ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪ੍ਰਗਟ ਸਿੰਘ ਨਾਮ ਆ ਵੀਰ ਦਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਤਿੰਨ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਤਿੰਨਾਂ ਗਾਵਾਂ ਦੀ ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਪ੍ਰਗਟ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਆ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਜੀ, ਵਧੀਆ।
ਐਡਰੈਸ ਬੋਲ ਦੀਂ ਵੀਰ ਆਪਣਾ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਨਾਮ ਪ੍ਰਗਟ ਸਿੰਘ।
ਹਾਂਜੀ। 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 Phone number?
8728073597।
ਠੀਕ ਹੈ ਜੀ। ਤਿੰਨ ਨਗ ਗਾਵਾਂ ਦੇ, ਜਿਨ੍ਹਾਂ ਦੇ ਵਿੱਚ ਇੱਕ ਗੱਭਣ, ਇੱਕ ਤੋਕੜ ਤੇ ਇੱਕ ਸੱਜਰ ਸੂਈ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਸ਼ੁਰੂ ਕਰ ਲਈਏ ਸੱਜਰ ਸੂਈ ਗਾਂ ਤੋਂ। ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ ਸਾਰੀ ਵੀ ਇਹ ਸੂਆ ਕਿੰਨਵਾਂ ਸੂਈ ਹੈ।
ਇਹ ਪਹਿਲਾ ਸੂਆ ਸੂਈ ਆ, ਚੌਗੀ ਆ, ਛਿੱਗੀ ਦੇ ਦੰਦ ਭਰਨ ਡਈ ਆ।
ਅੱਛਾ ਜੀ, ਛਿੱਗੀ ਦੇ ਜੇ ਬਰਾਬਰ ਨਹੀਂ ਕੀਤੇ ਹਨ?
ਪਹਿਲਾ। ਹਾਂਜੀ ਹਾਂਜੀ, ਕੱਲ ਦੀ ਸੂਈ ਆ ਇਹ।
ਅੱਛਾ ਜੀ।
ਹਾਂਜੀ, ਵੱਛੀ ਮਗਰ ਆ।
ਠੀਕ ਹੈ ਜੀ। ਵੱਛੀ ਦੋਸਤੋ ਜਰਸੀ ਦੀ ਪਿਓਰ, ਚੈੱਕ ਕਰ ਲਓ, ਨਾੜੂਆ ਨਾਲ ਵੱਛੀ ਦਾ ਵਿਖਾ ਦਿੰਦਾ।
ਨਾੜੂ ਨਾਲ ਆਵੇ।
ਆ ਲਓ ਜੀ, ਕਰੋ ਚੈੱਕ ਜੀ। ਆ ਵੇਖੋ ਜੀ।
ਨਾੜੂ।
ਠੀਕ ਹੈ ਜੀ।
ਹਾਂਜੀ, ਕੱਲ ਸਵੇਰ ਦੀ ਸੂਈ ਵੈੜ।
ਜੇਰ ਜੂਰ ਵੀਰ ਜੀ ਪ੍ਰੋਪਰ ਸਾਰੀ ਪੈ ਗਈ?
ਵਧੀਆ ਪਾਤੀ ਜੀ ਸਭ ਕੁਝ।
ਕਿੰਨਾ ਬੋਲਾ ਚਵਾਉਂਦੀ?
ਹੁਣ 10 11 ਕਿਲੋ ਬੋਲੀ।
10 ਤੋਂ 11 ਕਿਲੋ।
ਹਾਂ।
ਚਾਰੇ ਥਣਾਂ ਧਾਰਾਂ ਬਰਾਬਰ ਆਉਂਦੀਆਂ?
ਬਰਾਬਰ ਜੀ, ਪਹਿਲਾਂ ਤੇ ਹੈਗੀ ਆ, ਬਰਾਬਰ ਹੀ ਹੋਣੀ ਆ।
ਲਿਆਓ ਕੱਢੋ ਜੀ ਬਾਹਰ, ਚੈੱਕ ਕਰ ਲਿਓ ਦੋਸਤੋ।
ਬਾਕੀ ਸੀਲ ਠੰਡੀ, ਕੋਈ ਗੱਲ ਨਹੀਂ।
ਧਾਰਾਂ ਵੀਰ ਕਹਿੰਦਾ ਵੀ ਚਾਰੇ ਥਣਾਂ ਦੇ ਵਿੱਚ ਬਰਾਬਰ ਆਉਂਦੀਆਂ। ਚਵਾਈਆਂ ਕਿੰਨੀਆਂ ਕੀਤੀਆਂ ਜੀ?
ਹਲੇ ਕੱਲ ਸਵੇਰ ਦੀ ਲਾ ਲਓ ਸੂਈ ਆ, ਕੱਲ ਦੁਪਹਿਰੇ ਚੋਈ ਸੀ, ਜੇਰ ਜੂਰ ਪਾਤੀ ਸੀ।
ਹਾਂਜੀ, ਤਿੰਨ ਕੁ ਚਵਾਈਆਂ ਹੋ ਗਈਆਂ ਜਾਨੀ ਕਿ, ਹੈਨਾ?
ਹਾਂਜੀ ਹਾਂਜੀ। ਹਾਂ।
ਲਓ ਜੀ, ਤਿੰਨ ਚਵਾਈਆਂ ਦੋਸਤੋ ਵੀਰ ਕਹਿੰਦਾ ਹੋ ਗਈਆਂ, 10 ਤੋਂ 11 ਕਿਲੋ ਬੌਲਾ ਤਿਆਰ ਹੈ ਜੀ। ਸੂਆ ਪਹਿਲਾ ਸੂਈ ਆ, ਚਾਰ ਦੰਦ ਹੋ ਗਏ ਬਰਾਬਰ, ਛਿੱਗੀ ਦੇ ਬਰਾਬਰ ਕਰਨ ਲਈ ਜੀ। ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਤਿਆਰ ਕੀਤੀ ਆ, ਪੂਰਾ ਨਿੱਗਰ, ਪੂਰਾ ਠੋਸ ਅਡਰ ਤਿਆਰ ਕੀਤਾ ਜੀ। ਲਿਆਓ ਜੀ, ਮੋੜੋ ਜੀ। ਆਹ ਲਓ ਜੀ, ਚੈੱਕ ਕਰ ਲਓ। ਵੇਖੋ ਦੋਸਤੋ, ਥਣ ਜਿਹੜੇ ਲੱਗੇ ਆ ਨਿਖੜਵੇਂ, ਚਾਰੇ ਥਣ ਗੈਪ ਦੇ ਵਿੱਚ।
ਐ ਸੀਲ ਠੰਡੀ ਆ ਜੀ ਬਾਕੀ।
ਆ ਲਓ ਜੀ।
ਪਤਾ ਨੀ।
ਲਓ ਜੀ, ਆਹ ਵੇਖੋ ਜੀ, ਸੀਲ ਸਲੱਗ ਦੋਸਤੋ ਪੂਰੀ, ਕਰੋ ਚੈੱਕ ਜੀ।
ਜਿੱਦਾਂ ਮਰਜ਼ੀ ਚੋ।
ਲਓ ਜੀ, ਚੋਈ ਵੀਰੇ?
ਵਿਖਾ ਦਿਓ ਥਣ ਇੱਕ ਨਾ।
ਚੋਈ ਰੰਗ ਵੰਗੇ ਤੋਂ ਬਿਨਾਂ ਚੋਈ ਜੇ ਕਿ ਜਾਂ ਵੰਗਾ?
ਨਹੀਂ, ਵੰਗਾ ਪਾਈਦਾ, ਮਾੜਾ ਜਿਹਾ ਵੰਗਾ ਪਾ ਲਈਦਾ।
ਠੀਕ ਹੈ ਜੀ, ਲਿਆ ਜਾਓ ਜੀ, ਲਿਆ ਜਾਓ।
ਹਾਂ।
ਗੁਲਾਬੀ ਰੰਗ ਦੇ ਥਣ ਦੋਸਤੋ ਨੋਕ ਵਾਲੇ।
ਪਸੰਦ ਦੋਸਤੋ ਤੁਹਾਡੀ ਆ, ਮੇਰਾ ਕੰਮ ਸਿਰਫ ਤੁਹਾਨੂੰ ਵੀਡੀਓ ਦੇ ਵਿੱਚ ਪਸ਼ੂ ਵਿਖਾ ਦੇਣਾ, ਤੋੜ ਕੇ ਵਿਖਾ ਤੇ ਤੁਹਾਨੂੰ। ਸ਼ਾਮਾਂ ਦਾ ਟਾਈਮ ਦੋਸਤੋ ਵੀਡੀਓ ਬਣਾਉਂਦਾ ਹੋਊਗਾ ਕੋਈ 3 ਵਜੇ ਦਾ। ਅਜੇ ਚਵਾਈ ਹੋਣ ਦੇ ਵਿੱਚ ਤਕਰੀਬਨ ਜੇ ਮੰਨ ਲਈਏ ਤਾਂ 3 ਘੰਟੇ 3.5 ਘੰਟੇ ਪਏ ਆ। ਲਓ ਜੀ ਕਰੋ ਚੈੱਕ ਜੀ, ਵੇਖੋ ਜੀ ਥਣ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ।
ਸੀਲ ਠੰਡੀ ਆ ਵੀਰ, ਕੋਈ ਗੱਲ ਨੀ, ਜਿੱਦਾਂ ਮਰਜ਼ੀ
ਲਓ ਜੀ ਸੀਲ ਸਲੱਗ ਦੋਸਤੋ ਪੂਰੀ ਰੱਜ ਕੇ ਕਰੋ ਚੈੱਕ। ਪਹਿਲਾ ਸੂਆ ਚਾਰ ਦੰਦ ਬਰਾਬਰ ਹੋ ਗਏ ਜੇ, ਛਿੱਗੀ ਦੇ ਕਰਨ ਡਈ ਹੈ। ਲਓ ਜੀ ਆਰਡਰ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ।
ਵਿਖਾ ਦਿਓ ਇੱਕ ਚੱਡਾ ਚੁੱਡਾ।
ਲਓ ਜੀ ਵਿਖਾਤਾ ਵੀਰ ਜੀ ਮੈਂ ਸਾਰਾ ਐਨ ਵਧੀਆ। ਕਰੋ ਚੈੱਕ ਜੀ, ਕਿੰਨਾ ਕੁ ਮੁੱਲ ਕਰਨਾ ਜੀ?
ਇਹ ਨਾ ਆਪਣੇ ਚਾਚੇ ਦੀ ਆ, ਲਾਗੂ ਗਵਾਂਢੀਆਂ ਦੀ ਆ।
ਹੂੰ ਹੂੰ
ਮੁੱਲ ਤੇ ਉਹ ਕਰਦੇ 52 53 ਹਜ਼ਾਰ, ਬਾਕੀ ਦੇ ਦਾਂਗੇ 50 ਅੰਦਰ,
ਹਾਂਜੀ, ਕਿੰਨਾ ਕੁ ਹੋ ਸਕਦਾ ਅੰਦਰ?
ਦੋ ਘੱਟ 50 ਦੀ ਆਂਦੇ ਦੇ ਦਾਂਗੇ।
48,000 ਹੈ ਕਿ ਜੈਸ ਕੋਈ ਹੋਰ,
ਹਾਂ, ਕੋਈ ਨਹੀਂ, ਹੋਰ ਕਰ ਦਾਂਗੇ 1000 ਦੀ।
ਯਾਨੀ ਕਿ 47,000 ਹੋ ਗਿਆ।
ਹਾਂ, ਬਾਕੀ ਕੋਈ ਨਹੀਂ, ਕੋਈ ਭੈਣ ਭਰਾ ਆ ਮਾਨ ਤਾਨ ਕਰ ਦਾਂਗੇ, ਕੋਈ ਫੋਨ ਲਾਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਦੋਸਤੋ ਡਿਮਾਂਡ ਹੈ ਜਿਹੜੀ ਰੱਖੀ ਗਈ ਆ 50,000 ਰੁਪਈਆ ਰੱਖੀ ਗਈ, 47,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਜ਼ਰੂਰ ਹੋਊਗਾ।
ਬਾਕੀ ਘਰ ਦੀ ਵਹਿੜ ਆ ਉਹਨਾਂ ਦੀ, ਕੋਈ ਮੁੱਲ ਦੀ ਨਹੀਂ ਹੈਗੀ।
ਠੀਕ ਹੈ ਜੀ।
ਹਾਂ,
ਮੁੱਲ ਦੋਸਤੋ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਮੈਂ ਪਹਿਲਾਂ ਤੁਹਾਨੂੰ ਦੱਸਦਾ, ਜਿਹੜਾ ਵੀਰ ਖਰੀਦਣਾ ਹੋਊਗਾ ਛੋੜ ਛੱਪਾ ਉਹਦਾ ਦੋਸਤੋ ਜ਼ਰੂਰ ਹੋਊਗਾ, ਕਿਉਂਕਿ ਇਹ ਇੱਕ ਅੰਦਾਜ਼ਾ ਇੰਨਾ ਕੁ ਦੇ ਦਿੱਤਾ ਵੀ ਇੰਨੇ ਕੁ ਰੇਟ ਦੇ ਵਿੱਚ ਜਿਹੜੀ ਆਪਾਂ ਹਾਂ ਕਰ ਦੇਣੀ ਹੈ ਜੀ।
ਬਾਕੀ ਵਹਿੜ ਦੁੱਧ ਜ਼ਿਆਦਾ ਨਹੀਂ ਤੇ 15 14 15 ਕਿਲੋ ਪਹਿਲਾਂ ਨਹੀਂ ਦਊਗੀ।
ਦੁੱਧ ਦੇ ਵੀਰ ਜੀ ਅਗਲੇ ਦੀ ਸੇਵਾ ਤੇ ਜਿੱਦਾਂ ਦੀ ਕੋਈ ਸੇਵਾ ਕਰੂ ਚੋਦੂ ਹੈ ਨਾ ਜੀ।
ਬਾਕੀ ਸੇਵਾ ਤੇ ਹੀ ਆ। ਬਾਕੀ ਚਲੋ ਆਪਣਾ ਜਿੱਥੋਂ ਤੱਕ ਰਿਹਾ, ਕਿਉਂਕਿ 10 11 ਕਿਲੋ ਤੋਂ ਸਟਾਰਟ ਹੋਈ ਆ।
ਹਾਂ, ਕਿਉਂਕਿ ਬਰੀਡ ਚੰਗੀ ਆ, ਸੋਹਣੀ ਨਸਲ ਹੈ ਨਾ। ਹਾਂ ਠੀਕ ਹੈ ਜੀ,
ਹਾਂ, ਜਰਸੀ ਕ੍ਰੋਸ ਆ, ਰੰਗ ਡੱਬਾ ਜਰਸੀ ਕ੍ਰੋਸ ਨਾ ਮਾ ਝੱਪਣਾ।
ਠੀਕ ਹੈ ਜੀ,
ਬਾਕੀ ਮੌਸਮ ਚੰਗਾ, ਰੁੱਤ ਚੰਗੀ, ਗਾੜੀ ਦੁੱਧ ਨਹੀਂ ਦੇਣਾ ਦੇਣਾ।
ਠੀਕ ਹੈ, ਠੀਕ ਹੈ ਜੀ।
ਬਾਕੀ ਵੱਛੀ ਚੰਗੀ ਮਗਰ।
ਵੱਛੀ ਵੀ ਮਗਰ ਦੋਸਤੋ ਪਿਓਰ ਜਰਸੀ ਦੀ ਵਿਖਾਤੀ ਤੁਹਾਨੂੰ ਮੈਂ। ਇਹ ਤੋਂ ਅੱਗੇ ਵੀਰ ਜੀ 2 ਨੰਬਰ ਜਿਹੜੀ ਗਾਂ ਗੱਭਣ ਦੱਸੀ ਡਿਟੇਲ ਜੀ।
ਹਾਂਜੀ, ਇਹ ਵੀ ਜੀ ਸੂਣ ਵਾਲੀ ਆ, ਦਿਨ 5 ਖੜਦੀ, 4-5 ਦਿਨ।
5 ਤੋਂ 4 ਤੋਂ 5 ਦਿਨ ਦਾ ਟਾਈਮ ਖੜਦੀ, ਸੂਆ ਕਿੰਨਾ ਸੂਣੀ ਹੈ ਜੀ?
ਸੂਆ ਦੂਜਾ।
ਦੂਜਾ ਸੂਆ ਦੋਸਤੋ ਸੂਣੀ ਹੈ, HF ਤੇ ਸਾਹੀਵਾਲ ਦੇ ਨਾਲ ਕ੍ਰਾਸ ਅੰਗ ਇਹਦਾ।
ਇਹ ਵੀ ਸੀਲ ਠੰਡੀ ਜੀ,
ਲਓ ਜੀ ਸੀਲੀਆਂ ਸੂਲੀਆਂ ਚੈੱਕ ਕਰ ਲਓ ਇਹਦੀਆਂ ਪੂਰੀਆਂ। ਵੇਖੋ ਥਣ ਇਹਦੇ ਵੀ ਗੁਲਾਬੀ ਰੰਗ ਦੇ ਦੋਵੇਂ ਥਣ ਚਾਰੇ। ਆ ਲਓ ਜੀ ਕਰੋ ਚੈੱਕ ਜੀ।
ਥਣ ਥੁਣ ਤੇ ਬੜਾ ਵਧੀਆ
ਲਓ ਜੀ ਕਰੋ ਚੈੱਕ ਜੀ ਦੋਸਤੋ, ਪੂਰੀ ਸੀਲ ਲੱਗ ਜੀ। ਅੱਛਾ ਵੀਰ ਜੀ ਤੁਸੀਂ ਟਿੱਪ ਕੇ ਲਿਆਂਦੀ ਹੈ, ਤੇਪਾ ਤੁਪਾ ਚਾਰੇ ਥਾਂ ਦੇ ਬਰਾਬਰ ਹੈ।
ਵਧੀਆ ਵਧੀਆ ਵੀਰ, ਤਿੱਪਣ ਤੇ ਬਹੁਤ ਵਧੀਆ, ਥਣ ਚੱਡਾ ਹੀ ਬੜਾ ਚੰਗਾ ਤੇ ਵੈੜ ਦਾ।
ਲਓ ਜੀ ਆ ਲਓ ਜੀ ਦੋਸਤੋ ਵੇਖੋ ਜੀ ਬੈਕ ਸਾਈਡ ਦੋਸਤੋ ਵੇਖੋ ਕਿੰਨੀ ਵਿਖਾ ਰਹੀ ਹੈ। ਲਓ ਜੀ ਕਰੋ ਚੈੱਕ ਥਣ ਦੇ ਨਿਖੜਵੇਂ ਥਣ ਲੱਗੇ ਚਾਰੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਨਾਲ ਲੱਗੀ। ਲਿਆਓ ਜੀ ਕੱਢੋ ਬਾਹਰ ਜੀ, ਵਿਖਾਈਏ ਤੋਰ ਕੇ ਨੂੰ। ਸੂਆ ਦੋਸਤੋ ਦੂਜਾ ਸੂਣੀ ਜੇ, ਗੱਭਣ ਗਾਵਾਂ, ਥਣਾਂ ਦੀ ਤਿੱਪ ਕੇ ਤਸੱਲੀ ਕਰਕੇ ਪਾਸ ਕਰਕੇ ਖਰੀਦਿਓ। ਬਾਕੀ ਦੋਸਤੋ ਰਾਜੀ ਪੂਰੀ ਹੈ। ਆ ਲਓ ਜੀ ਕਰੋ ਚੈੱਕ ਜੀ।
ਲਓ ਜੀ, ਵੇਖੋ ਜੀ। ਲਿਆਓ ਜੀ, ਮੋੜੋ ਜੀ।
ਬਾਕੀ ਸੀਲ ਠੰਡੀ ਆ।
ਸੀਲ ਸਲੱਗ ਦੋਸਤੋ ਪੂਰੀ ਜੀ, ਨੇੜ ਤੋਂ ਵਿਖਾ ਦੇਣਾ, ਕਰੋ ਚੈੱਕ ਜੀ। ਆ ਲਓ ਜੀ, ਵੇਖੋ ਜੀ।
ਬਾਕੀ ਥਣ ਭਾਂਡਾ ਚੰਗਾ ਬਣਾਉਂਗੀ ਹਲੇ।
ਬਹੁਤ ਵਧੀਆ ਥਣ ਦੋਸਤੋ, ਹੱਥੀਂ ਚਵਾਈ ਮੁੱਠੀ ਵਾਲਾ। ਲੈ ਜਾਓ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ। 4 ਤੋਂ 5 ਦਿਨ ਦਾ ਟਾਈਮ ਅਜੇ ਸੂਣ ਦੇ ਵਿੱਚ ਖੜਦੀ ਹੈ। ਕਿੰਨਾ ਮੁੱਲ ਕਰਨਾ ਬਾਈ ਇਹਦਾ?
ਮੁੱਲ ਵੀਰ 35।
ਦੇਣੀ ਕਿੰਨੇ ਦੀ ਹੈ?
ਦੇ ਦਾਂਗੇ 32,000 ਦੀ।
32,000।
ਹਾਂ, ਕਰ ਦਾਂਗੇ ਹੋਰ 1000 ਦਾ।
ਗੁੰਜਾਇਸ਼ ਹੈ ਵੀ ਹੋਰ? ਪੂਰੇ 30 ਦੀ ਕਰਦੀ ਹੈ।
ਤੇਰੀ ਮਰਜ਼ੀ ਆ।
ਮਰਜ਼ੀ ਤੁਹਾਡੇ ਨਾਲ ਹੀ ਹੈ ਜੀ।
ਕੋਈ ਨਹੀਂ, ਜਿੱਦਾਂ ਕਰਨੀ ਕਰ ਲਾ।
ਲਓ ਜੀ, 35,000 ਰੁਪਇਆ ਡਿਮਾਂਡ, 30,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ ਜੀ। ਇਹ ਤੋਂ ਅੱਗੇ ਵੀਰ ਦੇ ਕੋਲ ਇੱਕ ਤੋਕੜ ਗਾਂ ਵਾ ਜੀ, ਇਹਦਾ ਵੀ ਕੱਦ ਕਾਠ ਚੈੱਕ ਕਰ ਲਓ। ਹਾਂਜੀ ਵੀਰ ਜੀ, ਦੱਸੀਏ ਇਹਦੇ ਬਾਰੇ।
ਇਸ ਲਈ ਵੀਰ 4 ਕਿਲੋ ਦੁੱਧ ਆ।
4 ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਹੈ ਜੀ?
ਦੋਵੇਂ ਟਾਈਮ।
ਲਓ ਜੀ, ਕਰੋ ਚੈੱਕ ਜੀ, ਦੁੱਧ 4 ਕਿਲੋ।
ਹੁਣੇ ਲਿਆਂਦੀ, ਹੁਣ ਤੇ ਚੋਈ ਆ।
ਠੀਕ ਹੈ ਜੀ।
ਹੁਣੇ ਚੋ ਕੇ ਲਿਆਂਦੀ ਆ।
ਚੋ ਕੇ ਲਿਆਂਦੀ ਹੈ ਦੋਸਤੋ, ਥੋੜਾ ਟਾਈਮ ਹੀ ਮੇਰੇ ਆਉਣ ਤੋਂ ਪਹਿਲਾਂ ਲਿਆਂਦੀ ਹੈ ਵੀਰ ਨੇ ਆਪਣੇ ਫਾਰਮ ਤੇ। 4 ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਜੇ। ਤੇ ਇਹਨੂੰ ਵੀਰ ਅੱਗੇ ਕੋਈ ਟੀਕਾ ਲੂਆ ਲੱਗਾ ਹੋਗਾ?
1.5 1.75 ਮਹੀਨੇ ਹੋ ਗਏ, ਇਹ ਨਹੀਂ ਪਤਾ ਹੁਣ ਗਾੜੀ ਰੱਬ ਜਾਣੇ।
ਕਨਫਰਮ ਨਹੀਂ ਹੈ ਜੇ ਕੋਈ ਵੀ, ਹੈ ਨਾ ਜੀ?
ਹਾਂ, ਉਹਨਾਂ ਨੇ ਦੱਸਿਆ ਵਾ ਘਰੋਂ ਲਈ ਆ।
ਹਾਂਜੀ,
ਮੈਂ ਤੇ ਰੱਸਾ ਹੀ ਬਦਲਿਆ ਇੱਕ ਸਿਰਫ ਲਿਆਣ ਕੇ, ਤੇ ਚੋਈ ਉੱਥੇ ਆ।
ਠੀਕ ਹੈ ਜੀ।
2 ਕਿਲੋ ਦੁੱਧ ਉੱਥੇ 1.75 ਕਿਲੋ ਚੋਇਆ ਵਾ।
ਲਿਆਓ ਜੀ, ਕੱਢੋ ਜੀ ਬਾਹਰ ਨੂੰ। 1.5 ਤੋਂ 2 ਮਹੀਨੇ ਦਾ ਟਾਈਮ ਹੋ ਗਿਆ ਗੱਭਣ ਹੋਈ ਨੂੰ, ਕਨਫਰਮ ਕੋਈ ਨਹੀਂ, ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ। 4 ਕਿਲੋ ਦੁੱਧ ਦੋਸਤੋ ਦੋਵੇਂ ਟਾਈਮ ਮਿਲਦੀ, ਰਾਜੀ ਹੈ ਚੰਗੀ, ਜੇ ਕੋਈ ਵੀਰ ਸਾਂਭ ਲੂਗਾ ਦੁੱਧ ਵੱਧ ਵੀ ਸਕਦੀ ਹੈ।
ਬਾਕੀ ਤੁਹਾਨੂੰ ਪਤਾ ਕੁੜੀਆਂ ਵੱਛੀ ਲੈਣ ਜਾਈਏ ਤੇ ਵੱਛੀ ਕਿੰਨਾ ਚਿਰ ਸਾਂਭ ਤੇ ਲਾਈਦੀ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ। ਆ ਲਓ ਜੀ, ਚੈੱਕ ਕਰ ਲਓ।
ਬਾਕੀ ਧਾਰਾਂ ਧੂਰਾਂ ਵਿਖਾ ਦਿਓ ਇੱਕ ਵਿਖਾਉਣੀਆਂ ਤੇ ਭਾਵੇਂ।
ਲਿਆਓ ਜੀ, ਵੇਖੋ ਜੀ ਦੋਸਤੋ, ਧਾਰਾਂ ਚਾਰੇ ਥਾਂ ਦੀਆਂ ਚੈੱਕ ਕਰ ਲਓ। ਲਓ ਜੀ, ਲਓ ਜੀ, ਆ ਲਓ ਜੀ, ਚਾਰੇ ਥਾਂ ਦੀ ਧਾਰਾਂ ਬਰਾਬਰ ਆਉਂਦੀਆਂ ਜੀ, ਰੂੰ ਵਰਗੀ ਦੋ।
ਪੋਲੀ ਰੂ ਵਰਗੀ। ਤੁਹਾਨੂੰ ਪਤਾ ਗਾਂ ਰਕਮ ਵਾਲੀ ਆ।
ਠੀਕ ਹੈ ਜੀ,
ਮਿਹਰ ਚਾਹੀਦੀ ਬਾਬੇ ਦੀ ਜੇ ਨਿਕਲ ਆਈ ਤੇ।
ਠੀਕ ਹੈ ਜੀ।
ਬਾਕੀ ਉਦਾਂ ਵੀ ਚੰਗੀ ਆ, ਵੱਛੀ ਲੈਣ ਜਾਈਏ ਵੱਛੀ 10-12 ਹਜ਼ਾਰ ਦੀ ਮਿਲਦੀ ਫੰਡਰ,
ਮਿਲਦੀ ਹੈ ਜੀ, ਮਿਲਦੀ ਹੈ।
ਤੇ ਪਲੀ ਪਲਾਈ ਆ।
ਹਾਂਜੀ, ਲਓ ਜੀ। ਹਾਂਜੀ ਬਾਈ ਜੀ, ਕਿੰਨਾ ਕੁ ਮੁੱਲ ਕਰਨਾ ਦਾ ਫਿਰ? ਜਾਇਜ਼ ਜਿਹਾ ਮੁੱਲ ਰੱਖੀਏ।
ਮੁੱਲ ਇੱਕੋ ਹੀ 6000।
ਇੱਕੋ ਹੀ 6000? ਨਹੀਂ, ਇੱਕੋ ਹੀ 6000 ਜ਼ਿਆਦਾ ਜੀ।
ਨਹੀਂ ਨਹੀਂ, ਬਾ ਵੱਧ ਘੱਟ ਨਹੀਂ, ਉਦਾਂ 10,000।
ਹਾਂ, ਅੱਛਾ,
ਬਾਕੀ ਕੋਈ ਨਹੀਂ, ਕੋਈ ਭੈਣ ਭਰਾ ਦਾ ਕੋਈ ਕਰ ਦਾਂਗੇ ਮਾਨ ਤਾਨ ਮੌਕੇ ਤੇ।
ਮੈਂ ਨਾ 5000 ਕਰ ਦਈਏ।
ਨਹੀਂ, 5 ਥੋੜਾ ਵਾ।
ਹਾਂ ਚੱਲ, ਨਾ ਤੇਰਾ 6 ਨਾ ਸਾਡਾ 5, 5.5 ਹੋ ਲਓ ਜੀ, 5500 ਰੁਪਈਆ ਦੋਸਤੋ ਰੇਟ ਦਾ, 4 ਕਿਲੋ ਦੁੱਧ, 1.5 ਮਹੀਨਾ ਹੋ ਗਿਆ ਜੇ ਟੀਕਾ ਲੱਗੇ ਨੂੰ।
ਕੋਈ ਗੱਲ ਨਹੀਂ ਜੀ, ਕੋਈ ਨਹੀਂ, ਜਿੱਦਾਂ ਤੇ
ਜੇ
ਮੈਂ ਉੱਥੋਂ ਹੁਣ 1.5 1.75 ਕਿਲੋ ਚੋ ਕੇ ਲਿਆਇਆ ਵਾਂ। ਬਾਕੀ ਇਹ ਆ ਵੀ
ਲਓ ਦੋਸਤੋ, ਥਣ ਦੋਸਤੋ ਬਹੁਤ ਵਧੀਆ ਜੀ।
4 ਲਾ ਲਓ, 3.5 ਲਾ ਲਓ। ਹੁਣ ਉਹਨਾਂ ਨੇ ਮੈਨੂੰ 4 4.5 ਕਿਲੋ ਦੱਸਿਆ, ਮੈਂ ਘੱਟ ਹੀ ਦੱਸ ਦਾਂਗਾ ਇਹਨੂੰ ਘੁੱਟ।
ਠੀਕ ਹੈ ਜੀ।
ਹਾਂ,
ਤਿੰਨ ਨਗ ਦਿਖਾਏ ਆ, ਇੱਕ ਗਾਂ ਗੱਭਣ ਤੇ ਦੋ ਗਾਵਾਂ ਦੋਸਤੋ ਜਿਹੜੀਆਂ ਸੂਈਆਂ ਸਵਾਈਆਂ। ਗੱਭਣ ਗਾਂ ਨੂੰ ਟਿੱਪ ਕੇ ਥਣਾਂ ਦੀ ਪਾਸ ਕਰਕੇ ਤਸੱਲੀ ਕਰ ਲਓ ਤੇ ਜਿਹੜਾ ਪਸ਼ੂ ਸੋਇਆ ਸਵਾਇਆ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਹੈਗਾ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਿਓ।
8728073597।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।